ਤਬਾਹ ਹੋ ਗਏ, ਹਜ਼ਾਰਾਂ ਹੀ ਪਸ਼ੂ ਵਿਚਾਰੇ ਮਰ ਗਏ। ਆ ਜਿਹੜਾ ਸਾਰਾ ਨੁਕਸਾਨ ਹੋਇਆ, ਪਿਛਲੇ 15 ਦਿਨਾਂ 'ਚ ਮੈਂ ਲਗਾਤਾਰ ਫੀਲਡ ਵਿੱਚ ਸੀ। ਮੈਂ ਹਰ ਉਸ ਇਲਾਕੇ 'ਚ ਜਾ ਕੇ ਆਇਆ ਜਿੱਥੇ ਨੁਕਸਾਨ ਹੋਇਆ ਤੇ ਜਾਂ ਜਿੱਥੇ ਬੰਦ ਟੁੱਟੇ ਹੈ। ਹਰ ਜਗ੍ਹਾ ਤੇ ਜਾਇਜ਼ਾ ਲੈ ਕੇ ਬਾਅਦ ਮੈਂ ਆਪਣੀ ਜਿਹੜੀ ਸਹੀ ਰਿਪੋਰਟ ਮੈਂ ਦੱਸਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ। ਆ ਜਿਹੜਾ ਨੁਕਸਾਨ ਹੈ, ਆ ਰੁਕ ਸਕਦਾ ਸੀ ਜੇ ਕੋਈ ਕੰਪੀਟੈਂਟ ਜਾਂ ਕੋਈ ਸਿਆਣਾ ਮੁੱਖ ਮੰਤਰੀ ਹੁੰਦਾ। ਆ ਜਿਹੜੀ ਸਰਕਾਰ ਹੈ, ਇਸ ਸਰਕਾਰ ਨੇ ਜਿਹੜੀ ਉਹਨਾਂ ਦੀ ਜ਼ਿੰਮੇਵਾਰੀਆਂ ਸੀ, ਉਹ ਉਹਨਾਂ ਨੇ ਸਹੀ ਨਿਭਾਈਆਂ ਨਹੀਂ। ਸਰਕਾਰ ਦੀ ਵੱਡੀ ਜ਼ਿੰਮੇਵਾਰੀ ਹੈ ਕਿ ਹਰ ਸਾਲ ਜਨਵਰੀ ਜਾਂ ਫਰਵਰੀ ਦੇ ਮਹੀਨੇ ਪੰਜਾਬ ਫਲੱਡ ਕੰਟਰੋਲ ਦੀ ਮੀਟਿੰਗ ਹੁੰਦੀ ਹੈ, ਜਿੱਥੇ ਸਾਰੇ ਮਹਿਕਮਿਆਂ ਦੇ ਲੋਕ ਅਫਸਰ ਉੱਥੇ ਆਉਂਦੇ ਆ ਤੇ ਪਲੈਨਿੰਗ ਕੀਤੀ ਜਾਂਦੀ ਹੈ ਕਿ ਬਰਸਾਤਾਂ ਵਿੱਚ ਕਿਵੇਂ ਹੜ੍ਹਾਂ ਤੋਂ ਪੰਜਾਬ ਦੇ ਲੋਕਾਂ ਨੂੰ ਬਚਾਇਆ ਜਾਏ। ਸੋ ਡਿਪਾਰਟਮੈਂਟ ਆਪਣੀ ਆਪਣੀ ਐਸਟੀਮੇਟ ਲਿਆਉਂਦੇ ਆ ਕਿ ਬੰਦ ਪੱਕੇ ਕਰਨ ਵਾਸਤੇ ਆਹ ਚੀਜ਼ ਚਾਹੀਦਾ, ਜਿੱਥੇ ਕਮਜ਼ੋਰੀ ਆ ਹੈ ਤੇ ਡੀਸਿਲਟਿੰਗ ਇੰਨੀ ਕਰਨੀ ਚਾਹੀਦੀ ਹੈ, ਤੇ ਸਾਰਾ ਪਲੈਨਿੰਗ ਕਰਕੇ ਮਨੀ ਪੈਸਾ ਰਿਲੀਜ਼ ਹੁੰਦਾ ਹੈ ਤੇ ਨਾਲ ਦੇ ਨਾਲ ਜੂਨ ਮਹੀਨੇ ਤੋਂ ਪਹਿਲੇ, ਬਰਸਾਤਾਂ ਤੋਂ ਪਹਿਲੇ ਸਾਰੀ ਤਿਆਰੀ ਹੋ ਜਾਂਦੀ ਹੈ। ਅਫਸੋਸ ਇਸ ਗੱਲ ਦਾ ਹੈ, ਮੈਂ ਅਫਸਰਾਂ ਨੂੰ ਟੈਲੀਫੋਨ ਕਰਕੇ ਪਤਾ ਕੀਤਾ ਕਿ ਇੰਨਾ ਨੁਕਸਾਨ ਕਿਉਂ ਹੈ, ਕਿਉਂਕਿ ਜਦੋਂ ਮੈਂ ਜਾ ਕੇ ਫੀਲਡ 'ਚ ਗਿਆ, ਜਿਹੜੇ ਸਾਰੇ ਲੋਕ ਦੱਸ ਰਹੇ ਸੀ ਕਿ ਇੱਥੇ ਤਾਂ ਕੁਝ ਸਫਾਈ ਨਹੀਂ ਹੋਈ, ਇੱਥੇ ਕੋਈ ਡੀਸਿਲਟਿੰਗ ਨਹੀਂ ਹੋਈ, ਇੱਥੇ ਕੋਈ ਪਿਛਲੇ 4 ਸਾਲਾਂ ਦੇ ਬੰਦ ਨਹੀਂ ਪੱਕੇ ਕੀਤੇ। ਤੇ ਮੈਂ ਆਹ ਸਵਾਲ ਫਿਰ ਇਹਨਾਂ ਦੇ ਇੰਜੀਨੀਅਰਾਂ ਨੂੰ ਪੁੱਛਿਆ ਤੇ ਮੈਂ ਸੈਕਟਰੀਆਂ ਨੂੰ ਪੁੱਛਿਆ ਤੇ ਉਹਨਾਂ ਨੇ ਮੈਨੂੰ ਜੋ ਅਸਲੀਅਤ ਦੱਸੀ, ਮੈਂ ਆਪ ਹੈਰਾਨ ਰਹਿ ਗਿਆ ਕਿ ਪਿਛਲੇ 4 ਸਾਲਾਂ ਦੇ ਅੰਦਰ ਇਹਨਾਂ ਨੇ ਮੀਟਿੰਗ ਹੀ ਨਹੀਂ ਕੀਤੀ ਫਲੱਡ ਕੰਟਰੋਲ ਦੀ। ਜੇ ਫਲੱਡ ਕੰਟਰੋਲ ਦੀ ਮੀਟਿੰਗ ਨਹੀਂ ਹੋਊਗੀ ਤੇ ਨੁਕਸਾਨ ਤਾਂ ਹੋਣਾ ਹੀ ਹੈ। ਤੁਸੀਂ ਦੇਖ ਲਓ, 4 ਸਾਲਾਂ 'ਚ ਆ ਬੰਦ ਇੰਨੇ ਕਮਜ਼ੋਰ ਹੋ ਗਏ ਤੇ ਸਿਲਟ ਇੰਨਾ ਜ਼ਿਆਦਾ ਪੈ ਗਿਆ ਕਿ ਸਿਲਟ ਲੈਵਲ ਜਿਹੜਾ ਦਰਿਆ ਦਾ ਲੈਵਲ ਜ਼ਮੀਨਾਂ ਦੇ ਲੈਵਲ ਤੋਂ ਉੱਤੇ ਹੋ ਗਿਆ ਤੇ ਅੱਜ ਦੇਖੋ ਕਿੱਡਾ ਵੱਡਾ ਨੁਕਸਾਨ। ਦੂਜੀ ਵੱਡਾ ਜਿਹੜਾ ਮਾਝੇ 'ਚ ਹੋਇਆ, ਜਿਹੜਾ ਮਾਧੋਪੁਰ ਆਪਣਾ ਹੈਡਵਰਕਸ ਹੈ, ਕੋਈ ਜਨਵਰੀ ਦੇ ਮਹੀਨੇ 'ਚ ਜਿਹੜੇ ਇੰਜੀਨੀਅਰ, ਚੀਫ ਇੰਜੀਨੀਅਰ ਜਾਂ ਸਾਰੇ ਇੰਜੀਨੀਅਰ ਨੇ ਚਿੱਠੀ ਲਿਖੀ ਕਿ ਮਾਧੋਪੁਰ ਜਿਹੜਾ ਹੈਡਵਰਕਸ ਹੈ, ਉਹਦੇ ਜਿਹੜੇ ਗੇਟਸ ਹੈ ਕਮਜ਼ੋਰ ਹੋ ਗਏ ਹੈ, ਇਹਨਾਂ ਨੂੰ ਸਟਰੈਂਥਨ ਕਰਨ ਵਾਸਤੇ ਸਾਨੂੰ ਪੇਮੈਂਟ ਦਿਓ। ਅਫਸੋਸ ਇਸ ਗੱਲ ਦਾ ਕਿ ਉਹ ਚਿੱਠੀ ਰੋਲ ਦਿੱਤੀ ਇਹਨਾਂ ਨੇ, ਪੇਮੈਂਟ 1 ਰੁਪਿਆ ਨਹੀਂ ਭੇਜੀ। ਇੰਨੇ ਕਮਜ਼ੋਰ ਸੀ ਕਿ ਐਤਕੀਂ ਪਾਣੀ ਆਇਆ ਤਾਂ ਸਾਰੇ ਰੁੜ ਗਏ। ਉਹ ਰੁੜਨ ਦੇ ਕਾਰਨ ਸਾਰਾ ਹੀ ਮਾਝਾ ਤੇ ਸਾਰਾ ਰਾਵੀ ਦਾ ਇਲਾਕਾ ਸਾਰਾ ਹੀ ਤਬਾਹ ਹੋ ਗਿਆ। ਆ ਮੈਂ ਕਹਿਣਾ 100% ਨਲੈਕੀ ਇਸ ਸਰਕਾਰ ਦੀ ਹੈ। ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਇਸ ਔਖੀ ਘੜੀ 'ਚ ਆਪਣੇ ਪੰਜਾਬ ਨੂੰ ਬਚਾਇਆ ਹੈ।
ਅਫਸੋਸ ਇਸ ਗੱਲ ਦਾ ਕਿ ਇਸ ਔਖੀ ਘੜੀ 'ਚ ਨਾ ਸੈਂਟਰ ਸਰਕਾਰ ਨੇ, ਨਾ ਸੂਬੇ ਦੀ ਸਰਕਾਰ ਨੇ ਕੋਈ ਮਦਦ ਕੀਤੀ ਹੈ। ਦੇਖੋ, 25 ਦਿਨ ਹੋ ਗਏ ਪੰਜਾਬ ਨੂੰ ਇਸ ਹਾਲਾਤ ਵਿੱਚ। 25 ਦਿਨਾਂ ਚੋਂ ਇਲਾਕੇ ਤੇ ਇਲਾਕੇ ਤਬਾਹ ਹੋਈ ਜਾਂਦੇ ਹੈ, ਬੰਦ ਟੁੱਟੀ ਜਾਂਦੇ ਹੈ। ਜੇ ਹੁਣ ਵੀ ਸਰਕਾਰ ਜਾਗ ਪੈਂਦੀ ਪੰਜਾਬ ਵਾਲੀ ਤੇ ਹੈਵੀ ਮਸ਼ੀਨਰੀ ਭੇਜ ਦਿੰਦੀ ਜਾਂ ਉੱਥੇ ਵੱਡੇ ਟੈਕਨੀਕਲ ਬੰਦੇ ਭੇਜ ਕੇ ਤੇ ਲੇਬਰ ਲਾ ਕੇ, ਡੀਜ਼ਲ ਦੇ ਕੇ, ਟਰੈਕਟਰ ਇਕੱਠੇ ਕਰਕੇ ਆ ਬੰਦ ਤਕੜੇ ਕਰ ਲੈਂਦੇ, ਫਿਰ ਵੀ ਬਚਾਅ ਹੋ ਜਾਣਾ ਸੀ। ਪਰ ਸਰਕਾਰ ਤਰਫੋਂ ਕੁਛ ਨਹੀਂ ਹੋਇਆ ਤੇ ਆਪਣੇ ਲੋਕ ਉਹਨਾਂ ਨੇ ਆਪ ਹੀ ਆਪਣੇ ਕੋਲੋਂ ਪੈਸਾ ਇਕੱਠਾ ਕੀਤਾ ਤੇ ਆਪ ਲੱਗ ਕੇ 24 ਘੰਟੇ ਮੈਂ ਦੇਖਿਆ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੋਂ ਲੈ ਕੇ ਬੀਬੀਆਂ ਤੋਂ ਲੈ ਕੇ ਸਾਰਿਆਂ ਨੇ ਦਿਨ ਰਾਤ ਲਾ ਕੇ ਜਿਹੜਾ ਬਾਕੀ ਬਚਿਆ ਪੰਜਾਬ ਉਹਨਾਂ ਨੇ ਬਚਾਇਆ। ਸਰਕਾਰ ਦਾ ਕੋਈ ਯੋਗਦਾਨ ਨਹੀਂ। ਮੇਰਾ ਸਿਰ ਝੁਕਦਾ ਆਪਣੀ ਕੌਮ ਤੇ, ਜਿਹੜੇ ਜਜ਼ਬਾ ਦੇਖ ਕੇ ਹਲੇ ਵੀ ਹੌਸਲੇ ਚ ਆ, ਸਾਰਾ ਕੁਝ ਰੁੜ ਗਿਆ ਪਰ ਚੂੰ ਨਹੀਂ ਕੀਤੀ, ਹੌਸਲੇ ਚ ਹੈ। ਤੇ ਇਸ ਕਰਕੇ ਮੈਂ ਐਜ਼ ਅ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਸਾਡਾ ਫਰਜ਼ ਹੈ ਤੇ ਮੈਂ ਤਾਂ ਕਹਿੰਦਾ ਸਾਰੀਆਂ ਲੋਕਾਂ ਦਾ ਫਰਜ਼ ਹੈ, ਹਰ ਪਾਰਟੀ ਦਾ ਫਰਜ਼ ਹੈ। ਮੈਂ ਪਿਛਲੇ ਦਿਨਾਂ 'ਚ ਜਿੱਥੇ ਜਿੱਥੇ ਕੁਛ ਵੀ ਚੀਜ਼ ਦੀ ਲੋੜ ਪਈ, ਮੈਂ ਕੋਸ਼ਿਸ਼ ਕੀਤੀ ਕਿ ਉਹ ਲੋੜ ਅਸੀਂ ਪੂਰੀ ਕਰ ਦਈਏ। ਹੁਣ ਅੱਜ ਮੈਂ ਸਾਰਾ ਜਾਇਜ਼ਾ ਲੈ ਕੇ ਪਿਛਲੇ 20-25 ਦਿਨਾਂ ਦੇ ਸਾਰੇ ਇਲਾਕੇ 'ਚੋਂ ਜਾ ਕੇ ਜਾਇਜ਼ਾ ਲੈ ਕੇ ਮੈਂ ਦੇਖਿਆ ਕੀ ਕੀ ਚੀਜ਼ ਦੀ ਲੋੜ ਹੈ ਤੇ ਅੱਜ ਉਹ ਲੋੜ ਨੂੰ ਅਸੀਂ ਕੰਪਾਈਲ ਕੀਤਾ ਤੇ ਅੱਜ ਸਾਡੀ ਭਾਰੀ ਅਸੀਂ ਸਾਰੇ ਹਲਕਾ ਇੰਚਾਰਜ, ਸਾਡੀ core committee, district president, senior leadership ਸਾਰੀ ਅੱਜ ਇਕੱਠੀ ਹੋਈ, ਉਹਨਾਂ ਨਾਲ ਵਿਚਾਰ ਕੀਤੀ। ਜਿਹੜੇ ਹਲਕੇ ਦੇ ਨੁਕਸਾਨ ਆਇਆ ਉਹਨਾਂ ਲੋਕਾਂ ਨੂੰ ਵੀ, ਉਹ ਲੀਡਰਸ਼ਿਪ ਵੀ ਸਾਡੇ ਕੋਲੇ ਆਏ, ਉਹਨਾਂ ਨੂੰ ਸਾਰਾ ਕੁਝ ਜਾਂਚ ਕਰਕੇ ਅਸੀਂ ਪਲਾਨ ਇੱਕ ਅਪਣਾਇਆ ਜਿਹੜਾ ਸਾਡਾ ਅਕਾਲੀ ਦਲ ਦਾ ਪਲਾਨ ਹੋਊਗਾ ਕਿ ਅਗਲੇ ਹਫਤੇ 10 ਦਿਨ ਦੇ ਅੰਦਰ ਅਸੀਂ ਕੀ ਕੀ ਕਰਨਾ ਹੈ। ਇੱਕ ਤਾਂ ਮੈਂ ਤੁਹਾਨੂੰ ਦੱਸਣਾ ਹੈ, ਤਕਰੀਬਨ 500 ਟਰੱਕ ਜਿਹੜਾ ਕੈਟਲ ਦਾ, ਜਿਹੜਾ ਪਸ਼ੂਆਂ ਦਾ ਚਾਰ ਹੁੰਦਾ ਹੈ, ਜਿਹਨੂੰ ਮੱਕੀ ਦਾ ਚਾਰ ਕਹਿੰਦੇ ਹੈ, 500 ਟਰੱਕ ਅਸੀਂ ਬੁੱਕ ਕਰ ਲਏ ਹੈ ਜਿਹੜਾ ਅਸੀਂ ਤੇ ਅਸੀਂ ਇਹਨਾਂ ਨੂੰ ਜਿਹੜੇ ਸਾਡੇ ਹਲਕੇ ਜਿੱਥੇ ਹੋਇਆ ਉਹਨਾਂ ਨੂੰ ਬੇਨਤੀ ਕੀਤੀ ਹੈ ਸਾਨੂੰ ਪਿੰਡ ਵਾਈਜ਼ ਲਿਸਟ ਦੇਣ ਜਿੱਥੇ ਅਸੀਂ ਪਹੁੰਚਾ ਸਕੀਏ। 500 ਟਰੱਕ, 500 ਟਰੱਕ ਹੀ ਤੂੜੀ ਦੇ ਅਸੀਂ ਤਿਆਰ ਕਰ ਲਏ ਹੈ ਜਿਹੜੇ ਅਸੀਂ ਡਿਸਪੈਚ ਕਰਾਂਗੇ ਤੇ ਤਕਰੀਬਨ 500 ਫੌਗਿੰਗ ਮਸ਼ੀਨਸ ਅਸੀਂ ਖਰੀਦ ਲਈਆਂ। ਆ ਮਸ਼ੀਨਸ ਅਸੀਂ ਸਾਡੇ ਵਰਕਰ ਆਪ ਜਾਣਗੇ, ਅਸੀਂ ਉਹਨਾਂ ਨੂੰ ਪਿੰਡ ਐਲੋਕੇਟ ਕਰਾਂਗੇ, ਉਹ ਦੋ ਵਾਰ ਦਿਨ ਚ ਉਹ ਸਾਰਾ ਫੌਗਿੰਗ ਕਰਨਗੇ ਪਿੰਡ 'ਚ, ਜਿੱਥੇ ਮੱਛਰ ਤੇ ਆ ਬਿਮਾਰੀਆਂ ਫੈਲਣ ਦਾ ਚਾਂਸ ਹੈ। ਸੋ ਸਾਡੇ ਕੋਲੇ ਅੱਜ ਅਸੀਂ ਮੀਟਿੰਗ ਵਿੱਚ ਅਸੀਂ ਆਪਣਾ ਇੱਕ ਕੰਟਰੋਲ ਰੂਮ ਬਣਾਇਆ, ਆਪਣਾ ਪਾਰਟੀ ਦਾ ਇੱਥੇ ਦਫ਼ਤਰ ਵਿੱਚ, ਜਿਹਨੂੰ ਹੈੱਡ ਕਰ ਰਿਹਾ ਡਾਕਟਰ ਚੀਮਾ, ਉਹਨਾਂ ਦੇ ਨਾਲ ਬੰਟੀ ਰੋਮਾਣਾ ਜੀ ਤੇ ਸਾਡੇ ਹਰਿੰਦਰ, ਉਹ ਜੇ ਹੋਣਗੇ ਇੱਥੇ, ਉਹ 24 ਘੰਟੇ ਮੋਨੀਟਰ ਕਰਨਗੇ ਜਿਹੜੀਆਂ ਚੀਜ਼ਾਂ ਕਿੱਥੇ ਪਹੁੰਚੀਆਂ, ਕਿਵੇਂ ਪਹੁੰਚਣੀਆਂ। ਤੇ ਹਲਕੇ ਦੇ ਜਿਹੜੇ ਇੰਚਾਰਜ ਹੈ, ਜਿਹੜੇ ਆਪਣੇ ਜਿੱਥੇ ਤਬਾਹੀ ਹੋਈ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ 15 ਤਰੀਕ ਤੱਕ ਸਾਨੂੰ ਜੋ ਨੁਕਸਾਨ ਹੈ, ਜੋ ਚੀਜ਼ ਦੀ ਲੋੜ ਹੈ, ਹਰ ਪਿੰਡ 'ਚ ਜਾ ਕੇ ਤੁਸੀਂ ਸਾਨੂੰ ਦੱਸੋ। ਉਹਦੇ ਬਾਅਦ ਅਸੀਂ ਆਪਣੇ ਡਿਸਪੈਚ ਸਿਸਟਮ ਸਾਡਾ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਅਸੀਂ ਪੂਰੀ ਕਰਾਂਗੇ। ਇੱਕ ਅਸੀਂ ਤਕਰੀਬਨ ਐਸਜੀਪੀਸੀ ਨਾਲ ਮੈਂ ਗੱਲ ਕੀਤੀ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਅਸ਼ੋਰ ਕੀਤਾ ਹੈ ਕਿ 125 ਗੁਰੂ ਰਾਮਦਾਸ ਹਸਪੀਟਲ ਦੀਆਂ 125 ਮੈਡੀਕਲ ਟੀਮਸ ਤਿਆਰ ਕਰ ਲਈਆਂ ਉਹਨਾਂ ਡਾਕਟਰਾਂ ਦੀਆਂ, ਜਿੱਥੇ ਹਰ ਟੀਮ ਵਿੱਚ ਡਾਕਟਰ ਹੋਊਗਾ ਸੀਨੀਅਰ ਪਲੱਸ ਨਰਸਿਸ ਸਾਰਾ। ਤੇ ਉਹਨਾਂ ਨੇ 125 ਟੀਮਸ ਆ ਜਿਹੜੇ ਪਿੰਡਾਂ ਵਿੱਚ, ਹਰ ਚਾਰ ਪਿੰਡਾਂ ਵਿੱਚ ਪੱਕੀ ਮੈਡੀਕਲ ਟੀਮ ਉੱਥੇ ਬਹਿ ਜੂਗੀ ਤੇ ਫ੍ਰੀ ਸੇਵਾ ਐਸਜੀਪੀਸੀ ਤਰਫੋਂ ਮੈਂ ਰਿਕੁਐਸਟ ਕੀਤੀ ਸੀ। ਉਹਨਾਂ ਨੇ ਬੜਾ ਧੰਨਵਾਦ ਕਰਦਾ ਐਸਜੀਪੀਸੀ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਉਹਨਾਂ ਨੇ ਕਿਹਾ ਕਿ ਅਸੀਂ ਇਹ ਸੇਵਾ ਸੰਭਾਲਾਂਗੇ। ਤੇ ਮੈਂ ਇੱਕ ਹੋਰ ਵੈਟਰਨਰੀ ਕਾਲਜ ਹੈ ਜਿਹਨਾਂ ਗੱਲ ਕਰਕੇ 25 ਵੈਟਰਨਰੀ ਡਾਕਟਰਸ ਦੀ ਟੀਮ ਅਸੀਂ ਕੀਤਾ, ਜਿੱਥੇ ਪਸ਼ੂਆਂ ਦਾ ਉੱਥੇ ਇਲਾਜ ਹੋ ਸਕੇ। ਦੂਜਾ, ਅਸੀਂ ਇੰਟਰਨਲੀ ਪਾਰਟੀ ਨੇ ਫੈਸਲਾ ਕੀਤਾ ਹੈ, ਤਕਰੀਬਨ 30,000 ਕੁਇੰਟਲ ਕਣਕ ਅਸੀਂ ਇਕੱਠੀ ਕਰਨੀ ਹੈ, ਜਿਹੜੀ ਅਸੀਂ ਉੱਥੇ ਗਰੀਬ ਜਨਤਾ ਹੈ, ਜਿਹੜੇ ਉਹਨਾਂ ਦੇ ਵਿਚਾਰਿਆਂ ਸਾਰਾ ਕੁਝ ਰੁੜ ਗਿਆ, ਉਹ ਅਸੀਂ ਆਪਣੇ ਸਾਰੇ 20 ਤਰੀਕ ਤੱਕ ਅਸੀਂ ਸਾਰੀ ਇਕੱਠੀ ਕਰ ਲੈਣੀ ਹੈ ਪਾਰਟੀ ਨੇ। ਤੇ ਅਸੀਂ ਉਹ ਬਾਅਦ ਅਸੀਂ ਜਿਵੇਂ ਪਿੰਡ ਵਾਈਜ਼ ਕਰਨਗੇ, ਅਸੀਂ ਉਹਦੀ ਡਿਸਟ੍ਰੀਬਿਊਸ਼ਨ ਕਰਾਂਗੇ। ਤੇ ਨਾਲੇ ਅਸੀਂ ਪਾਰਟੀ ਨੇ ਸਾਰਾ ਇੱਕ ਆਹ ਵੀ ਫੈਸਲਾ ਕੀਤਾ ਹੈ ਕਿ 1 ਲੱਖ ਏਕੜ ਜ਼ਮੀਨ ਵਿੱਚ ਜਿਹੜੇ ਕਣਕ ਦੇ ਬੀਜ ਹੈ, ਜੇ ਨਵੀਂ ਫਸਲ ਬੀਜਣੀ ਹੈ, ਉਹਦੇ ਬੀਜ ਅਸੀਂ ਪ੍ਰੋਵਾਈਡ ਕਰਾਂਗੇ 1 ਲੱਖ ਏਕੜ ਦੇ ਸਰਟੀਫਾਈਡ ਸੀਡ ਜਿਹੜੀ ਅਸੀਂ ਸੀਡ ਕੰਪਨੀਆਂ ਨਾਲ ਅਸੀਂ ਗੱਲ ਕਰ ਰਹੇ ਹਾਂ। ਤੇ ਜਦੋਂ ਸਾਨੂੰ ਡਿਟੇਲ ਆਈ ਜਾਂਦੀ ਹੈ, ਜਿਵੇਂ ਜਿਵੇਂ ਅਸੀਂ ਬੁੱਕ ਕਰੀ ਜਾਂਦੇ ਹਾਂ, ਤਾਂ ਮੈਨੂੰ ਉਮੀਦ ਹੈ ਕਿ ਅਸੀਂ ਅਗਲੇ 15 ਦਿਨਾਂ ਦੇ ਅੰਦਰ ਅਸੀਂ ਆਪਣਾ ਇਹ ਸਟਾਕ ਇਕੱਠਾ ਕਰ ਲਾਂਗੇ। ਤੇ ਮੈਂ ਤਾਂ ਸਾਰੇ ਪੰਜਾਬ ਵਿੱਚ ਸਾਰੀ ਇੰਡਸਟਰੀ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਸਾਰੇ ਟ੍ਰੇਡ ਐਸੋਸੀਏਸ਼ਨ ਨੂੰ ਬੇਨਤੀ ਕਰਦਾ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਕਰਦਾ ਤੇ ਆਮ ਜਨਤਾ ਨੂੰ ਅਪੀਲ ਕਰਦਾ, ਜਿਹਦਾ ਜਿੰਨਾ ਸਾਧਨ ਹੈ ਉਹ ਇਕੱਠਾ ਕਰਕੇ ਅੱਜ ਆਪਾਂ ਪੰਜਾਬ ਨੂੰ ਬਚਾਈਏ, ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਗਰੀਬ ਨੂੰ, ਜਿਨ੍ਹਾਂ ਦਾ ਨੁਕਸਾਨ ਹੋਇਆ, ਆਪਾਂ ਬਚਾਈਏ। ਕਿਉਂਕਿ ਮੈਨੂੰ ਕੋਈ ਉਮੀਦ ਨਹੀਂ ਹੈ ਕਿ ਆਪਾਂ ਨੂੰ ਬਾਹਰੋਂ ਕੋਈ ਸਪੋਰਟ ਆਊਗੀ, ਆਪਣੀ ਸਰਕਾਰ ਤਾਂ ਜਮਾਂ ਹੀ ਫੇਲ ਹੋਈ ਪਈ ਹੈ। ਤੇ ਮੈਂ ਕੱਲ ਪ੍ਰਧਾਨ ਮੰਤਰੀ ਜੀ ਆ ਰਹੇ ਹੈ ਤੇ ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹਣਾ। ਦੇਖੋ, ਪੰਜਾਬ ਇੱਕ ਐਸਾ ਸੂਬਾ ਹੈ ਜਿਹਨੇ ਪੂਰੇ ਦੇਸ਼ ਨੂੰ ਬਚਾਇਆ।
ਜਦੋਂ ਕਣਕ ਖਤਮ ਹੋ ਗਈ ਸੀ, ਫੂਡ ਕ੍ਰਾਈਸਿਸ ਸੀ ਦੇਸ਼ ਵਿੱਚ, ਅੰਨਦਾਤਾ ਉਹ ਪੰਜਾਬ ਦਾ ਕਿਸਾਨ ਸੀ। ਜਦੋਂ ਕਿਤੇ ਵੀ ਲੋੜ ਹੁੰਦੀ ਹੈ, ਜਦੋਂ ਕਿਤੇ ਵੀ ਕੋਈ ਮੁਸੀਬਤ ਆਉਂਦੀ ਹੈ ਦੇਸ਼ ਵਿੱਚ, ਜਿਵੇਂ ਗੁਜਰਾਤ ਵਿੱਚ ਅਰਥਕੁਏਕ ਆਇਆ ਸੀ, ਹਜ਼ਾਰਾਂ ਲੋਕ ਪੰਜਾਬ ਦੇ ਇੱਥੋਂ ਲੋਕ, ਨਾਲੇ ਉਹਨਾਂ ਨੇ ਸੇਵਾ ਕੀਤੀ ਉੱਥੇ ਜਾ ਕੇ, ਨਾਲੇ ਜੋ ਫਾਈਨੈਂਸ਼ੀਅਲ ਮਦਦ ਉਹਨਾਂ ਨੇ ਕੀਤੀ। ਜਿਵੇਂ ਸੁਨਾਮੀ ਆਈ ਸੀ, ਤਾਮਿਲਨਾਡੂ ਤੱਕ ਆਪਣੀ ਸੇਵਾ ਪੰਜਾਬ ਦੇ ਲੋਕ ਕਰਦੇ ਆ, ਨੇਪਾਲ ਤੱਕ ਗਏ ਹੈ। ਤੇ ਸਿੱਖ ਕੌਮ ਦੇ ਵਿੱਚ ਇਹਦਾ ਜਜ਼ਬਾ ਸੇਵਾ ਦਾ, ਦੁਨੀਆ ਵਿੱਚ ਜੇ ਕਿਤੇ ਵੀ ਕਿਸੇ ਨੂੰ ਲੋੜ ਹੋਏ, ਖਾਲਸਾ ਪੰਥ ਸੇਵਾ ਤੇ ਅੱਗੇ ਆਉਂਦਾ ਹੈ। ਅੱਜ ਜਦੋਂ ਖਾਲਸਾ ਪੰਥ ਨੂੰ ਲੋੜ ਹੈ, ਦੁੱਖ ਲੱਗਦਾ ਕਹਿ ਕੇ ਕਿ ਕੋਈ ਕਿਸੇ ਨੇ ਹਾਂ ਦਾ ਨਾਰਾ ਨਹੀਂ ਲਾਇਆ। ਮੈਂ ਫਿਰ ਵੀ, ਪ੍ਰਧਾਨ ਮੰਤਰੀ ਜੀ ਕੱਲ ਆ ਰਹੇ ਹੈ, ਮੈਂ ਬੇਨਤੀ ਕਰਨਾ ਚਾਹਣਾ ਪ੍ਰਧਾਨ ਮੰਤਰੀ ਜੀ ਨੂੰ ਕਿ ਘੱਟ ਤੋਂ ਘੱਟ ਜਿਹਦਾ ਨੁਕਸਾਨ ਹੋਇਆ, ਘਰ ਢੱਠ ਗਏ ਹੈ, ਪਿੰਡਾਂ ਦੇ ਪਿੰਡ ਰੁੜ ਗਏ ਆ, ਜਾਨਵਰ ਉਹਨਾਂ ਦੇ ਮਰ ਗਏ ਆ, ਫਸਲਾਂ ਤਬਾਹ ਹੋ ਗਈਆਂ, ਘੱਟ ਤੋਂ ਘੱਟ 20,000 ਕਰੋੜ ਦਾ ਪੈਕੇਜ ਦੇਣ ਆਪਣੇ ਪੰਜਾਬ ਵਾਸਤੇ ਵਿੱਚ ਬਹੁਤ ਲੋੜ ਹੈ। ਕਿਉਂਕਿ ਤੁਸੀਂ ਦੇਖਿਆ ਹੁਣ ਜੰਗ ਪਾਕਿਸਤਾਨ ਨਾਲ ਹੋਈ, ਸਾਰੇ ਡਰੋਨ ਇੱਥੇ ਹੀ ਡਿੱਗੇ ਸੀ, ਸਾਰੇ ਜਹਾਜ਼ਾਂ ਦੀ ਲੜਾਈ ਇੱਥੇ ਸੀ, ਬਾਰਡਰ ਦੇ, ਦੇਸ਼ ਦੇ ਬਾਰਡਰ ਦੀ ਰੱਖਿਆ ਕਰਨ ਵਾਲਾ ਹੀ ਪੰਜਾਬ ਆ, ਤੁਸੀਂ ਸਿੱਖ ਰੈਜੀਮੈਂਟ ਦੇਖਦੇ ਹੋ। ਸੋ ਮੈਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ, ਘੱਟ ਤੋਂ ਘੱਟ 20,000 ਕਰੋੜ ਦਾ ਪੈਕੇਜ ਇਮੀਡੀਏਟਲੀ ਅਨਾਉਂਸ ਕਰਨ ਤੇ ਇੱਕ ਸਪੈਸ਼ਲ ਮੋਨੀਟਰਿੰਗ ਕਮੇਟੀ ਬਣਾਉਣ, ਕਿਉਂਕਿ ਸਾਨੂੰ ਸਟੇਟ ਗਵਰਨਮੈਂਟ ਦੇ ਇੰਨੀ ਉਮੀਦ ਨਹੀਂ ਹੈ, ਕਿਤੇ ਹੋਰ ਵਰਤ ਨਾ ਲੈਣ। ਕਿਉਂਕਿ ਮੈਨੂੰ ਅਫਸੋਸ ਹੈ, ਤਕਰੀਬਨ 6-7 ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਫੰਡ ਪਿਆ ਹੈ, ਜਿਹੜਾ ਇਮੀਡੀਏਟਲੀ ਰਿਲੀਜ਼ ਕਰ ਸਕਦੇ ਸੀ, ਪਰ ਹਜੇ ਰਿਲੀਜ਼ ਨਹੀਂ ਹੋਇਆ। ਕਿਤੇ ਉਹ ਐਡਵਰਟਾਈਜ਼ਮੈਂਟ ਤੇ ਤਾਂ ਨਹੀਂ ਦੇਤਾ? ਹੈਂ? 13,000 ਕਰੋੜ, ਤੁਸੀਂ, ਮੈਂ ਕਰੈਕਟ ਕਰਤਾ, ਤੁਸੀਂ ਮੈਨੂੰ ਮੀਡੀਆ ਵਾਲੇ ਮੈਨੂੰ ਕਰੈਕਟ ਕਰ ਰਹੇ ਆ ਕਿ 13,000 ਕਰੋੜ। ਹੁਣ 13,000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਪਿਆ ਹੈ, 1 ਰੁਪਿਆ ਨਹੀਂ ਕੱਢਿਆ। ਜਿਹੜੇ ਕਿਸਾਨ ਹੈ, ਗਰੀਬ ਹੈ, ਹਜ਼ਾਰ ਹਜ਼ਾਰ ਕਿੱਲਾ ਆਪਣੇ ਕੋਲੋਂ ਪਾ ਕੇ ਸਾਰਾ ਕਰ ਰਹੇ ਹੈ। ਇਹਦਾ ਮਤਲਬ ਹੈ ਕਿ ਕਿਤੇ ਮਿਸ ਐਪਰੋਪ੍ਰੀਏਸ਼ਨ ਆਫ ਫੰਡਸ ਤਾਂ ਨਹੀਂ ਹੋਇਆ? ਜਿਹੜਾ 4000 ਕਰੋੜ ਰੁਪਇਆ ਆਪਣੀਆਂ ਮੀਡੀਆ ਵਿੱਚ ਐਡਵਰਟਾਈਜ਼ ਕਰਦੇ 4 ਸਾਲਾਂ 'ਚ, ਕਿਤੇ ਉਹਦੇ ਤੇ ਨਹੀਂ ਵਰਤਿਆ ਗਿਆ? ਇਹਦੀ ਤਾਂ ਚਲੋ ਬਾਅਦ ਚ ਗੱਲ ਕਰਾਂਗੇ, ਪਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹਣਾ ਕਿ ਜਿਹੜਾ ਤੁਹਾਡੇ ਕੋਲ 13,000 ਕਰੋੜ ਹੈ, ਇਮੀਡੀਏਟਲੀ ਇੱਕ ਤਾਂ 50,000 ਰੁਪਇਆ ਪਰ ਏਕੜ ਕੰਪਨਸੇਸ਼ਨ ਚਾਹੀਦੀ ਹੈ, 50,000 ਪਰ ਏਕੜ। ਦੂਜਾ, ਜਿਹੜੇ ਫਾਰਮ ਲੇਬਰ ਹੈ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਮੁੱਖ ਮੰਤਰੀ ਸੀ, ਜਿਹੜੇ ਕਿਸਾਨ, ਜਿਹੜੇ ਗਰੀਬ ਕੰਮ ਕਰਦੇ ਖੇਤਾਂ 'ਚ, ਉਹਨਾਂ ਨੂੰ ਵੀ ਕੰਪਨਸੇਸ਼ਨ ਦਿੰਦੇ ਸੀ, ਕਿਉਂਕਿ ਜੇ ਕਿਸਾਨ ਦਾ ਨੁਕਸਾਨ ਹੋ ਗਿਆ, ਉਵੇਂ ਹੀ ਗਰੀਬ ਦਾ ਨੁਕਸਾਨ ਹੋਇਆ, ਕਿਉਂਕਿ ਉਸ ਗਰੀਬ ਨੇ ਖੇਤਾਂ 'ਚ ਜਾ ਕੇ ਕੰਮ ਕਰਨਾ ਹੈ। ਸੋ ਉਹਨਾਂ ਨੂੰ ਕੰਪਨਸੇਸ਼ਨ ਚਾਹੀਦੀ ਹੈ। ਤੇ ਬੜਾ ਦੁੱਖ ਲੱਗਿਆ ਜਿਹੜਾ ਅੱਜ ਪਤਾ ਲੱਗਿਆ ਕਿ ਜਿਹੜੇ ਲੋਕ ਮਾਰੇ ਗਏ ਹੈ, ਮਰ ਗਏ ਹੈ ਇਸ ਆਪਣੇ ਫਲੱਡਸ ਕਰਕੇ ਇਹਨਾਂ ਨੇ 4 ਲੱਖ ਰੁਪਏ ਕੰਪਨਸੇਸ਼ਨ ਦਿੱਤੀ ਤੇ ਥੋੜੇ ਦਿਨ ਪਹਿਲੇ ਜਿਹੜੇ ਸ਼ਰਾਬ ਪੀ ਕੇ ਮਰੇ ਸੀ, ਉਹਨਾਂ ਨੂੰ ਤਾਂ 10 ਲੱਖ ਦੇਤੀ। ਸੋ ਜਿਹੜੇ ਲੋਕਾਂ ਦੀ ਕੰਪਨਸੇਸ਼ਨ, ਜਿਹੜੇ ਮਰੇ ਹੈ ਉਹਨਾਂ ਦੇ ਪਰਿਵਾਰਾਂ ਨੂੰ 4 ਲੱਖ ਤੋਂ ਵਧਾ ਕੇ 10 ਲੱਖ ਕੀਤਾ ਜਾਏ। ਤੇ ਜਿਵੇਂ ਇਹਨਾਂ ਨੇ ਕਿਹਾ ਸੀ, ਮੁੱਖ ਮੰਤਰੀ ਜੀ ਨੇ ਵਾਅਦਾ ਕੀਤਾ ਸੀ, ਭਾਵੇਂ ਬੱਕਰੀ ਮਰੇ, ਮੁਰਗੀ ਮਰੇ ਜਾਂ ਪਸ਼ੂ ਮਰੇ, ਮੈਂ ਪੈਸਾ ਦਊਂਗਾ। 1 ਲੱਖ ਰੁਪਇਆ ਇੱਕ ਜਾਨਵਰ ਮਗਰ ਉਹਨਾਂ ਨੂੰ ਕੰਪਨਸੇਸ਼ਨ ਦੇਣੀ ਚਾਹੀਦੀ ਹੈ। ਤੇ ਜਿਹੜੇ ਮਕਾਨ ਡਿੱਗ ਗਏ ਹੈ, ਉਹਨਾਂ ਮਕਾਨਾਂ ਨੂੰ ਰੀਬਿਲਡ ਕਰਨ ਦਾ ਪਲਾਨ ਤੇ ਪੈਸਾ ਐਲੋਕੇਟ ਕਰਨਾ ਚਾਹੀਦਾ ਹੈ ਤੇ ਇਮੀਡੀਏਟਲੀ ਬਣਾਉਣਾ ਚਾਹੀਦਾ ਹੈ। ਇੱਕ ਵੱਡਾ ਗੱਲ ਮੈਂ ਕਹਿਣਾ ਚਾਹਣਾ ਹੈ, ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੋਚਿਆ ਸੀ ਤੇ ਉਹਨਾਂ ਨੇ ਇੰਪਲੀਮੈਂਟ ਕੀਤਾ ਸੀ। ਹੁੰਦਾ ਕੀ ਹੈ, ਕਈ ਲੋਕ ਠੇਕੇ ਤੇ ਜ਼ਮੀਨ ਲੈਂਦੇ ਹੈ, ਕਈ ਜ਼ਮੀਨਾਂ ਕੱਚੀਆਂ, ਜਿਵੇਂ ਬਾਰਡਰ ਦੇ ਲੋਕ ਹੈ। ਪਿਛਲੀ ਵਾਰ ਵੀ ਨੁਕਸਾਨ ਹੋਇਆ, ਕਾਂਗਰਸ ਨੇ ਵੀ ਅਣਗਹਿਲੀ ਕੀਤੀ ਤੇ ਹੁਣ ਝਾੜੂ ਵਾਲਿਆਂ ਨੇ ਵੀ ਕੀਤੀ। ਜਿਹੜਿਆਂ ਦੇ ਵਾਹ ਰਹੇ ਆ, 40 ਸਾਲ ਤੋਂ ਵਾਹ ਰਹੇ ਆ, ਕਿਉਂਕਿ ਜ਼ਮੀਨ ਉਹਨਾਂ ਦੇ ਨਾਂ ਤੇ ਨਹੀਂ, ਉਹਨਾਂ ਨੂੰ ਕੰਪਨਸੇਸ਼ਨ ਨਹੀਂ ਦਿੰਦੇ। ਵੱਡੇ ਬਾਦਲ ਸਾਹਿਬ ਦਿੰਦੇ ਸੀ, ਇਹਨਾਂ ਨੂੰ ਵੀ ਦੇਣੀ ਚਾਹੀਦੀ ਹੈ। ਜਿਹੜੇ ਠੇਕੇ ਤੇ ਜਿਨ੍ਹਾਂ ਲਿੱਤੀ ਹੈ, ਜਿਹੜਾ ਵਾਹ ਰਿਹਾ ਉਹਨੂੰ ਦੇਣੀ ਚਾਹੀਦੀ ਹੈ, ਕਿਉਂਕਿ ਨੁਕਸਾਨ ਜਿਹਨੇ 60,000 ਰੁਪਇਆ ਜਾਂ 70,000 ਰੁਪਇਆ ਠੇਕੇ ਤੇ ਜ਼ਮੀਨ ਲਿੱਤੀ ਹੈ, ਜੇ ਕੰਪਨਸੇਸ਼ਨ ਤੁਸੀਂ ਮਾਲਕ ਨੂੰ ਦੇ ਦੋਗੇ, ਉਹਦਾ ਤਾਂ ਵਿਚਾਰੇ ਨੇ, ਮਾਲਕ ਨੇ ਤਾਂ ਪੈਸੇ ਲੈ ਲਏ ਹੈ। ਸੋ ਮਾਲਕੀ ਨੂੰ ਬਜਾਏ ਉੱਥੇ ਦੇਖੋ ਕਲਟੀਵੇਸ਼ਨ ਕੌਣ ਕਰ ਰਿਹਾ ਹੈ। ਜਿਹੜਾ ਕਲਟੀਵੇਟਰ ਹੈ, ਭਾਵੇਂ ਸਰਕਾਰੀ ਜ਼ਮੀਨ ਤੇ ਕਰ ਰਿਹਾ ਕਲਟੀਵੇਟ, ਜੋ ਵੀ ਕਰ ਰਿਹਾ ਕਲਟੀਵੇਸ਼ਨ, ਉਹਨੂੰ ਮੁਆਵਜ਼ਾ ਉਹਨੂੰ ਦੇਣਾ ਚਾਹੀਦਾ ਹੈ। ਤੇ ਲਾਸਟਲੀ ਮੈਂ ਕਹਿਣਾ ਚਾਹਣਾ ਕਿ ਜਿਹੜਾ ਲੋਨ ਵੇਵਰ ਹੈ, ਜਿੱਥੇ ਜਿੱਥੇ ਭਾਵੇਂ ਕਿਸਾਨ ਹੈ, ਗਰੀਬ ਹੈ, ਜਿਹੜੇ ਪਿੰਡਾਂ 'ਚ ਤਬਾਹੀ ਹੋਈ ਹੈ, ਉਹ ਲੋਨ ਵੇਵਰ ਉੱਥੇ ਕਰਨਾ ਚਾਹੀਦਾ ਗਵਰਨਮੈਂਟ ਆਫ ਇੰਡੀਆ ਨੂੰ ਵੀ ਤੇ ਸਟੇਟ ਗਵਰਨਮੈਂਟ ਨੂੰ। ਅੱਗੇ ਪੋਸਟਪੋਨ ਨਹੀਂ ਕਰਨਾ ਚਾਹੀਦਾ। ਪੋਸਟਪੋਨ ਦਾ ਕੋਈ ਫਾਇਦਾ ਨਹੀਂ ਹੈ। ਉਹ ਗਰੀਬ ਜਿਹਦਾ ਸਾਰਾ ਕੁਝ ਹਿਲ ਗਿਆ, ਇੱਕ ਫਸਲ ਨਹੀਂ ਮਰੀ, ਇੰਨਾ ਸਿਲਟ ਆ ਗਿਆ, ਅਗਲੀਆਂ ਦੋ ਜਾਂ ਤਿੰਨ ਫਸਲਾਂ ਮਰ ਗਈਆਂ, ਕਿਉਂਕਿ ਸਿਲਟ ਕੱਢਦੇ ਟਾਈਮ ਲੱਗਣਾ ਹੈ, ਕਾਸਟ ਲੱਗਣਾ ਹੈ, ਖਰਚਾ ਹੋਣਾ ਹੈ। ਜਿਸ ਗਰੀਬ ਦਾ ਸਾਰਾ ਕੁਝ ਤਬਾਹ ਹੋ ਗਿਆ, ਉਹਦੇ ਵਾਸਤੇ ਤਾਂ 5 ਸਾਲ ਖੜਾ ਹੋਣਾ ਔਖਾ ਹੈ। ਸੋ ਮੈਂ ਆ ਸਾਰੀਆਂ ਗੱਲਾਂ ਮੈਂ ਇਸ ਲਈ ਕਰ ਰਿਹਾ ਕਿਉਂਕਿ ਅੱਜ ਲੋੜ ਹੈ ਸਮੁੱਚੇ ਪੰਜਾਬ ਨੂੰ ਇਕੱਠੇ ਹੋਣ ਦੀ। ਤੇ ਮੈਂ ਫਿਰ ਤੋਂ ਅਖੀਰ ਵਿੱਚ ਅਪੀਲ ਕਰਦਾ, ਸਾਰੇ ਇੰਡਸਟਰੀਅਲ ਹਾਊਸਸ ਹੈ, ਬਹੁਤ ਵੱਡੇ ਵੱਡੇ ਆਪਣੀ ਇੰਡਸਟਰੀ ਮਾਲਕ ਇੱਥੇ ਬੈਠੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਆ ਮੌਕਾ ਤੁਸੀਂ ਆ ਕੇ ਆਪਣਾ ਯੋਗਦਾਨ ਪਾਓ। ਸਮਾਲ ਇੰਡਸਟਰੀ ਨੂੰ ਵੀ, ਮੀਡੀਅਮ ਇੰਡਸਟਰੀ ਨੂੰ ਵੀ ਤੇ ਟ੍ਰੇਡ ਐਸੋਸੀਏਸ਼ਨਸ ਨੂੰ ਵੀ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਸਾਰੀਆਂ, ਜਿਹਦਾ ਜਿੰਨਾ ਯੋਗਦਾਨ ਪੈਂਦਾ ਹੈ, ਉਹ ਜ਼ਰੂਰ ਇਸ ਮੁਹਿੰਮ ਵਿੱਚ ਹਿੱਸਾ ਪਾਉਣ। ਤੇ ਮੈਂ ਫਿਰ ਤੋਂ ਅਖੀਰ ਵਿੱਚ ਜਿਹੜਾ ਹੁਣ ਭੂੰਦੜ ਸਾਹਿਬ ਹੁਣੇ ਦੱਸ ਰਹੇ ਸੀ, ਨਰਮਾ ਬੈਲਟ ਵੀ ਕੰਪਲੀਟ ਡਿਸਟਰੋਏ ਹੋ ਗਈ ਹੈ। ਸੋ ਨਰਮਾ ਜਿਹੜਾ ਹੈ ਨਰਮਾ, ਝੋਨਾ, ਜਿੱਥੇ ਜਿੱਥੇ ਕਿਹੜੀ ਵੀ ਫਸਲ ਹੋਏ, ਜੋ ਵੀ ਜਿਸ ਫਸਲ ਬੀਜੀ, ਉਹ ਕੰਪਨਸੇਸ਼ਨ ਹੋਣਾ ਚਾਹੀਦਾ। ਚਲੋ, ਅਖੀਰ ਵਿੱਚ ਮੈਂ ਫਿਰ ਧੰਨਵਾਦ ਕਰਦਾ ਖਾਲਸਾ ਪੰਥ ਦਾ, ਖਾਸ ਕਰਕੇ ਜਿਹੜੇ ਕਿਸਾਨ ਵੀਰ, ਪਿੰਡਾਂ ਵਾਲੇ ਲੋਕ, ਜਿਨ੍ਹਾਂ ਨੇ ਜਿਵੇਂ ਕੁਰਬਾਨੀ ਦੇ ਕੇ, ਜਿਵੇਂ ਮਿਹਨਤ ਕਰਕੇ, ਆਪਣੇ ਕੋਲ ਪੈਸਾ ਲਾ ਕੇ ਜਿਵੇਂ ਬੰਦ ਬੰਨੇ ਆ, ਸਾਰੇ ਨੌਜਵਾਨ ਦਾ ਜਿਨ੍ਹਾਂ ਨੇ ਉੱਥੇ ਸੇਵਾ ਦਿੱਤੀ ਹੈ, ਉਹਨਾਂ ਦਾ ਦਿਲੋਂ ਮੈਂ ਧੰਨਵਾਦ ਕਰਦਾ ਤੇ ਸਾਰੇ ਪੰਜਾਬੀਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਜਿਹਦੇ ਕੋਲੇ ਜਿੰਨਾ ਕੁਛ ਹੈ ਉਹ ਸੇਵਾ ਕਰ ਰਹੇ ਆ, ਕੋਈ ਰਾਸ਼ਨ ਦੀ ਸੇਵਾ ਕਰ ਰਿਹਾ, ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਮੈਡੀਸਨ ਦੀ ਸੇਵਾ ਕਰ ਰਿਹਾ। ਉਹਨਾਂ ਸਾਰੇ ਪੰਜਾਬੀਆਂ ਦਾ ਮੈਂ ਦਿਲ ਦੀ ਗਹਿਰਾਈ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਤੁਸੀਂ ਲਗਾਤਾਰ ਕਹਿੰਦੇ ਆ ਰਹੇ ਹੋ ਕਿ ਪਿੰਡਾਂ ਦੇ ਵਿੱਚ ਜਿੱਥੇ ਡੀਸਿਲਟਿੰਗ ਹੋ ਗਈ ਹੈ ਤੇ ਅਸੀਂ ਆਪਣੇ ਲੋਕਾਂ ਨੂੰ ਲਾ ਕੇ ਉਹਨਾਂ ਦੀ ਸਾਫ਼ ਸਫਾਈ ਕਰਾਂਗੇ, ਉਹਦਾ ਕੋਈ ਪਲਾਨ ਤਿਆਰ?
ਉਹ ਤਾਈਓ ਅਸੀਂ ਕਿਹਾ, ਅੱਜ ਮੀਟਿੰਗ ਸੱਦੀ ਸੀ, ਅਸੀਂ ਆਇਡੈਂਟੀਫਾਈ ਕਰ ਰਹੇ ਹਾਂ 15 ਤਰੀਕ ਤੱਕ ਕਿੰਨੇ ਏਕੜ ਅਸੀਂ ਚੀਮਾ ਸਾਹਿਬ ਲਿਸਟ ਹੁਣੇ ਜਾਰੀ ਕਰ ਰਹੇ ਆ। ਅਸੀਂ ਟੀਮਾਂ ਬਣਾਤੀਆਂ, ਸਰਵੇ ਟੀਮਸ, ਜਿਹੜੀਆਂ 7-8 ਦਿਨ ਦੇ ਅੰਦਰ ਜਿੱਥੇ ਸਿਲਟ ਹੈ, ਜਿੱਥੇ ਘਰ ਟੁੱਟਿਆ, ਸਾਰਾ ਰਿਕਾਰਡ ਬਣਾ ਕੇ ਜਿਹੜੇ 15-20 ਹਲਕੇ ਹੈ ਉਹਨਾਂ ਦਾ ਡਿਟੇਲ ਸਾਡੇ ਕੋਲ ਆ ਜਾਊਗੀ। ਉਹਦੇ ਬਾਅਦ ਅਸੀਂ ਪਲਾਨ ਕਰਾਂਗੇ। ਅਕਾਲੀ ਦਲ is committed, ਮੈਂ ਐਜ਼ ਅਕਾਲੀ ਦਲ ਪ੍ਰਧਾਨ ਕਹਿ ਰਿਹਾ, ਸਮੁੱਚੀ ਪਾਰਟੀ ਕਮਿਟਡ ਹੈ ਇਸ ਸੇਵਾ ਵਿੱਚ ਤੇ ਜੋ ਕੁਝ ਵੀ ਕਰਨਾ ਪਏ ਅਸੀਂ ਸਮੁੱਚੀ ਪਾਰਟੀ ਕਰੇਗੀ।
ਅੱਜ ਸਰਕਾਰ ਨੇ ਇੱਕ ਸਕੀਮ ਸ਼ੁਰੂ ਕੀਤੀ ਹੈ, ਜਿਹਦਾ ਖੇਤ ਪੂਰੀ ਰੇਤ, ਕਹਿੰਦੇ 31 ਦਸੰਬਰ ਤੱਕ ਕਿਸਾਨ ਆਪਣੇ ਆਪ ਆਪਣੀ ਜ਼ਮੀਨ ਚੋਂ ਸਿਲਟ ਕੱਢ ਸਕਦਾ ਹੈ, ਉਸ ਨੂੰ ਇਸ ਦੀ ਮਨਜ਼ੂਰੀ ਦਿੱਤੀ ਹੈ।
ਮੈਂ ਤਾਂ ਉਹੀ ਕਹਿਣਾ, ਆਹ ਸਕੀਮ ਮੈਂ ਉਹਨਾਂ ਨੂੰ ਕੱਲ ਪਰਸੋਂ ਦੱਸੀ ਸੀ, ਕਿਉਂਕਿ ਮੈਂ ਉੱਥੇ ਗਿਆ ਸੀ ਪਿੰਡਾਂ 'ਚ। ਜੋ ਪਿੰਡਾਂ 'ਚ ਗਿਆ ਤੇ ਆਹੀ ਸਰਕਾਰ ਹੈ ਜਿਹਨੇ ਪਿੱਛੇ ਜਿਹੜਾ ਰੇਤ ਕੱਢਦਾ ਸੀ ਜਿਹੜੇ ਆਪਣੀ ਜ਼ਮੀਨ 'ਚੋਂ, ਉਹਦੇ ਤੇ ਪਰਚੇ ਦਿੰਦੇ ਸੀ। ਮੈਂ ਕਿਹਾ ਸੀ ਕਿ ਅਸੀਂ ਆਪ ਅਕਾਲੀ ਦਲ ਵਰਕਰ ਹੋਵਾਂਗੇ, ਜੇ ਤੁਹਾਡੀ ਰੇਤ ਆ ਗਈ ਤੁਹਾਡੇ ਖੇਤ 'ਚ ਤੇ ਤੁਸੀਂ ਜੇ ਪਰਚਾ ਸਰਕਾਰ ਦੇਊਗੀ, ਅਸੀਂ ਅੱਗੇ ਆ ਕੇ ਮੇਰੇ ਤੇ ਭਾਵੇਂ ਪਰਚਾ ਦੇ ਦਿਓ, ਅਸੀਂ ਕਿਸਾਨ ਤੇ ਨਹੀਂ ਹੋਣ ਦੇਵਾਂਗੇ। ਅਸੀਂ ਆਪਣੀ ਪਾਰਟੀ ਖੜ ਕੇ ਉਹ ਜਿਹਦੇ ਰੇਤ ਹੈ ਖੇਤ 'ਚ ਆਈ ਹੈ, ਉਹਦੀ ਹੋਣੀ ਚਾਹੀਦੀ ਹੈ।
ਐਸਓਪੀ ਵੀ ਕਹਿ ਰਹੇ ਲਾਗੂ ਹੋ ਰਹੀ ਹੈ ਕਿ ਲਿਮਿਟ ਹੋਏਗੀ ਕਿ ਉਨੀ ਲਿਮਿਟ ਤੱਕ ਤੁਸੀਂ ਰੇਤ ਕੱਢ ਸਕਦੇ ਹੋ, ਉਸ ਤੋਂ ਜ਼ਿਆਦਾ ਤੁਹਾਨੂੰ ਪਰਮਿਸ਼ਨ ਨਹੀਂ ਦਿੱਤੀ ਜਾਊਗੀ।
ਯਾਰ, ਫਿਰ ਆਪਣੇ ਆਪ ਹੀ ਪੰਗਾ ਲਾ ਰਿਹਾ। ਜੇ ਫਸਲ 'ਚ 4 ਫੁੱਟ ਦੀ ਰੇਤ ਆ ਗਈ ਹੈ, ਤੁਸੀਂ ਕੀ ਕਹੋਗੇ, 1 ਫੁੱਟ ਕੱਢਣੀ ਹੈ? ਐਕਚੁਅਲੀ ਪ੍ਰੋਬਲਮ ਕੀ ਹੈ, ਆ ਜਿਹੜੇ ਝਾੜੂ ਵਾਲੀ ਸਰਕਾਰ ਹੈ, ਇਹਨਾਂ ਨੇ ਜ਼ਿੰਦਗੀ 'ਚ ਖੇਤਾਂ 'ਚ ਤਾਂ ਗਏ ਨਹੀਂ, ਨਾ ਕੋਈ ਬਾਰਡਰ 'ਚ ਗਏ ਹੈ, ਇਹਨਾਂ ਨੂੰ ਪਤਾ ਹੀ ਨਹੀਂ ਪ੍ਰੈਕਟੀਕਲ ਹੀ ਹੈ। ਜਿੰਨੇ ਵੀ ਫੁੱਟ ਮਿੱਟੀ ਚੜ੍ਹ ਗਈ ਉਹਨਾਂ ਦੇ ਖੇਤਾਂ 'ਚ, ਸਾਰੀ ਮਿੱਟੀ, ਸਾਰੀ ਰੇਤ ਉਸ ਕਿਸਾਨ ਦੀ ਹੈ।
ਪ੍ਰਧਾਨ ਜੀ, ਇੱਕ ਵਿਧਾਨ ਸਭਾ ਦੇ ਵਿੱਚ ਬਰਿੰਦਰ ਗੋਇਲ ਨੇ ਕੈਬਨਿਟ ਮਿਨਿਸਟਰ, ਉਹਨਾਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਕਿਹਾ ਸੀਗਾ ਜਦ ਵਿਧਾਨ ਸਭਾ ਦਾ ਸੈਸ਼ਨ ਚੱਲਿਆ।
ਸੀਗਾ ਕਿ ਪੰਜਾਬ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਪ੍ਰਬੰਧ ਕਰ ਦਿੱਤੇ ਨੇ ਵੀ ਕਿਸੇ ਕਿਸਮ ਦਾ ਹੜ੍ਹ ਨਹੀਂ ਆਊ।
ਜਦੋਂ ਜਿਹੜੇ ਫਲੱਡ ਕੰਟਰੋਲ ਦੀ ਮੀਟਿੰਗ ਹੀ ਨਹੀਂ ਹੋਈ ਤੇ ਪ੍ਰਬੰਧ ਕੀ ਕੀਤੇ ਆ? ਮੈਂ ਪਿੰਡਾਂ ਜਾ ਕੇ ਦੇਖਿਆ, ਮੈਂ ਸਾਰਿਆਂ ਨੂੰ ਪੁੱਛਿਆ ਤੁਸੀਂ ਜਾ ਕੇ, ਮੈਂ ਤੁਹਾਨੂੰ ਮੀਡੀਆ ਨੂੰ ਨਾਲ ਲੈ ਕੇ ਗਿਆ ਸੀ, ਦਿਖਾਏ ਸੀ ਸੇਮ ਨਾਲੇ, ਦਿਖਾਏ ਸੀ ਦਰਿਆ ਦੇ ਕੰਢੇ ਜਿੱਥੇ ਸਫਾਈ ਕੁਛ ਨਹੀਂ ਹੋਈ।
ਪੈਸਾ ਬਹੁਤ, ਲੇਕਿਨ ਪੈਸਾ ਕਿੱਥੇ ਗਿਆ ਜਿਹਦਾ ਦਾਅਵਾ ਕੀਤਾ ਜਾ ਰਿਹਾ ਸੀ ਵੀ ਕਰੋੜਾਂ ਰੁਪਈਆ ਲਾਤਾ ਸੀ?
ਐਕਚੁਅਲੀ ਕੀ ਹੈ ਨਾ, ਇਹ ਸਰਕਾਰ ਦੀ ਆਦਤ ਹੈ ਝੂਠ ਬੋਲਣਾ। ਉਹਨਾਂ ਦੀ ਸਾਰੀ ਪੋਲਿਟਿਕਸ ਝੂਠ ਤੇ ਨਿਰਭਰ ਹੈ। ਹਰ ਰੋਜ਼ ਝੂਠ ਬੋਲਦੇ ਆ, ਹਰ ਰੋਜ਼। ਜਿਹੜਾ ਬੰਦਾ ਹਰ ਰੋਜ਼ ਝੂਠ ਬੋਲੇ ਉਹਨੂੰ ਸ਼ਰਮ ਹੈ ਨਹੀਂ। ਇਹਨਾਂ ਨੇ ਆਪਣੀ ਸ਼ਰਮ ਲਾਹਤੀ ਹੈ। Thank you.